ਪਿਆਰੇ ਬੱਚਿਓ, ਅੱਜ ਅਸੀਂ ਜਮਾਤ ਚੌਥੀ, ਵਿਸ਼ਾ ਪੰਜਾਬੀ, ਪਾਠ ਨੰਬਰ 20 ਮਿਹਨਤ ਦਾ ਮੁੱਲ, ਜੋ ਕਿ ਇੱਕ ਬਹੁਤ ਹੀ ਪ੍ਰੇਰਨਾਦਾਇਕ ਕਹਾਣੀ ਹੈ, ਵਿੱਚੋਂ ਪ੍ਰਸ਼ਨ ਨੰਬਰ 5 ਕਰਾਂਗੇ। ਬੱਚਿਓ, ਜਦੋਂ ਅਸੀਂ ਕੋਈ ਕਹਾਣੀ ਪੜ੍ਹਦੇ ਹਾਂ ਤਾਂ ਉਸ ਕਹਾਣੀ ਵਿੱਚ ਕੁਝ ਪਾਤਰ ਹੁੰਦੇ ਹਨ ਜੋ ਆਪਸ ਵਿੱਚ ਗੱਲਬਾਤ ਕਰਦੇ ਹਨ। ਬੱਚਿਓ, ਇਹ ਗੱਲਬਾਤ ਕਹਾਣੀ ਵਿੱਚ ਪੁੱਠੇ ਦੋਹਰੇ ਕਾਮਿਆਂ ਵਿੱਚ ਲਿਖੀ ਹੁੰਦੀ ਹੈ। ਬੱਚਿਓ, ਕਹਾਣੀ ਦੀ ਸਮਝ ਲਈ ਇਹ ਯਾਦ ਰੱਖਣਾ ਜ਼ਰੂਰੀ ਹੁੰਦਾ ਹੈ ਕਿ ਕਿਹੜੀ ਗੱਲ ਕਿਸ ਨੇ ਕਿਸ ਨੂੰ ਕਹੀ ਹੈ। ਤਾਂ ਬੱਚਿਓ, ਅੱਜ ਅਸੀਂ ਪ੍ਰਸ਼ਨ ਨੰਬਰ 5 ਕਰਾਂਗੇ, ਕਿਹੜੇ ਸ਼ਬਦ ਕਿਸ ਨੇ ਕਿਸ ਨੂੰ ਕਹੇ।
ਪ੍ਰਸ਼ਨ ਨੰਬਰ 5, ਹੇਠ ਲਿਖੇ ਸ਼ਬਦ ਕਿਸ ਨੇ ਕਿਸ ਨੂੰ ਕਹੇ? ਹਾਂਜੀ, ਸਾਡੇ ਪਹਿਲੇ ਸ਼ਬਦ ਹਨ, ਬਾਬੂ ਜੀ ਇੱਕ ਪੈਸਾ, ਮੈਂ 2 ਦਿਨਾਂ ਤੋਂ ਕੁਝ ਨਹੀਂ ਖਾਧਾ। ਬੱਚਿਓ, ਸੋਚੋ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਹਾਂਜੀ ਬੱਚਿਓ, ਕਹਾਣੀ ਦੇ ਸ਼ੁਰੂ ਵਿੱਚ ਜਦੋਂ ਵਿੱਦਿਆ ਸਾਗਰ ਜੀ ਬਾਜ਼ਾਰ ਵਿੱਚੋਂ ਲੰਘ ਰਹੇ ਹੁੰਦੇ ਹਨ ਤਾਂ ਇੱਕ ਗਰੀਬ ਮੁੰਡਾ ਉਹਨਾਂ ਨੂੰ ਕਹਿੰਦਾ ਹੈ, ਬਾਬੂ ਜੀ ਇੱਕ ਪੈਸਾ, ਮੈਂ 2 ਦਿਨਾਂ ਤੋਂ ਕੁਝ ਨਹੀਂ ਖਾਧਾ। ਹਾਂਜੀ ਬੱਚਿਓ, ਫਿਰ ਸਾਡਾ ਸਹੀ ਉੱਤਰ ਹੈ, ਇਹ ਸ਼ਬਦ ਇੱਕ ਗਰੀਬ ਮੁੰਡੇ ਨੇ ਵਿੱਦਿਆ ਸਾਗਰ ਜੀ ਨੂੰ ਕਹੇ। ਹਾਂਜੀ, ਸਾਡੇ ਅਗਲੇ ਸ਼ਬਦ ਹਨ, ਜੇ ਭਲਾ ਮੈਂ ਤੈਨੂੰ 4 ਆਨੇ ਦੇ ਦਿਆਂ ਫਿਰ? ਹਾਂਜੀ, ਸੋਚੋ ਬੱਚਿਓ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਸਨ? ਹਾਂਜੀ ਬੱਚਿਓ, ਅਸੀਂ ਕਹਾਣੀ ਵਿੱਚ ਪੜ੍ਹਿਆ ਹੈ, ਜਦੋਂ ਈਸ਼ਵਰ ਚੰਦਰ ਵਿੱਦਿਆ ਸਾਗਰ ਜੀ ਮੁੰਡੇ ਨਾਲ ਗੱਲਬਾਤ ਕਰ ਰਹੇ ਹੁੰਦੇ ਹਨ ਤਾਂ ਉਸ ਦੌਰਾਨ ਉਹ ਮੁੰਡੇ ਨੂੰ ਕਹਿੰਦੇ ਹਨ, ਜੇ ਭਲਾ ਮੈਂ ਤੈਨੂੰ 4 ਆਨੇ ਦੇ ਦਿਆਂ ਫਿਰ? ਤਾਂ ਬੱਚਿਓ, ਫਿਰ ਸਾਡਾ ਸਹੀ ਉੱਤਰ ਹੋਇਆ, ਇਹ ਸ਼ਬਦ ਵਿੱਦਿਆ ਸਾਗਰ ਜੀ ਨੇ ਗਰੀਬ ਮੁੰਡੇ ਨੂੰ ਕਹੇ। ਹਾਂਜੀ, ਸਾਡੇ ਅਗਲੇ ਸ਼ਬਦ ਹਨ, ਮੇਰੇ ਚੰਗੇ ਪੁੱਤਰ ਇਵੇਂ ਹੀ ਕਰੀਂ ਜਿਵੇਂ ਤੂੰ ਕਿਹਾ ਹੈ। ਹਾਂਜੀ ਬੱਚਿਓ, ਦੱਸੋ ਫਿਰ ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਸਨ? ਹਾਂਜੀ, ਬਿਲਕੁਲ ਸਹੀ। ਅਸੀਂ ਪੜ੍ਹਿਆ ਹੈ, ਜਦੋਂ ਵਿੱਦਿਆ ਸਾਗਰ ਜੀ ਉਸ ਮੁੰਡੇ ਨੂੰ 1 ਰੁਪਈਆ ਦਿੰਦੇ ਹਨ ਤਾਂ ਉਸ ਦਾ ਮੋਢਾ ਥਾਪੜਦਿਆਂ ਕਹਿੰਦੇ ਹਨ, ਮੇਰੇ ਚੰਗੇ ਪੁੱਤਰ ਇਵੇਂ ਹੀ ਕਰੀਂ ਜਿਵੇਂ ਤੂੰ ਕਿਹਾ ਹੈ। ਤਾਂ ਬੱਚਿਓ, ਸਹੀ ਉੱਤਰ ਹੈ, ਇਹ ਸ਼ਬਦ ਵਿੱਦਿਆ ਸਾਗਰ ਜੀ ਨੇ ਮੁੰਡੇ ਨੂੰ ਕਹੇ। ਹਾਂਜੀ, ਸਾਡੇ ਅਗਲੇ ਸ਼ਬਦ ਹਨ, ਬਾਬੂ ਜੀ ਮਿਹਰਬਾਨੀ ਕਰਕੇ ਜ਼ਰਾ 1 ਮਿੰਟ ਲਈ ਮੇਰੇ ਨਾਲ ਆਓ। ਹਾਂਜੀ ਬੱਚਿਓ, ਸੋਚੋ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ?
ਹਾਂਜੀ, ਅਸੀਂ ਪਾਠ ਵਿੱਚ ਪੜ੍ਹਿਆ ਹੈ ਕਿ ਕਈ ਸਾਲਾਂ ਬਾਅਦ ਜਦੋਂ ਵਿਦਿਆ ਸਾਗਰ ਜੀ ਦੁਬਾਰਾ ਉਸ ਸ਼ਹਿਰ ਵਿੱਚੋਂ ਲੰਘ ਰਹੇ ਸਨ ਤਾਂ ਇੱਕ ਨੌਜਵਾਨ ਮੁੰਡੇ ਨੇ ਹੱਥ ਜੋੜਦਿਆਂ ਕਿਹਾ, "ਬਾਬੂ ਜੀ, ਮਿਹਰਬਾਨੀ ਕਰਕੇ ਜ਼ਰਾ ਇੱਕ ਮਿੰਟ ਲਈ ਮੇਰੇ ਨਾਲ ਆਓ।" ਤਾਂ ਬੱਚਿਓ, ਸਾਡਾ ਸਹੀ ਉੱਤਰ ਹੋਵੇਗਾ, ਇਹ ਸ਼ਬਦ ਨੌਜਵਾਨ ਨੇ ਵਿਦਿਆ ਸਾਗਰ ਜੀ ਨੂੰ ਕਹੇ। ਬੱਚਿਓ, ਸਾਡੇ ਅਗਲੇ ਸ਼ਬਦ ਹਨ, ਇਹ ਦੁਕਾਨ ਰੁਪਈਆ ਤੇਰੀ ਆਪਣੀ ਮਿਹਨਤ ਦਾ ਮੁੱਲ ਹੈ। ਬੱਚਿਓ, ਦੱਸੋ ਫਿਰ ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ ਸਨ? ਹਾਂਜੀ ਬੱਚਿਓ, ਅਸੀਂ ਕਹਾਣੀ ਵਿੱਚ ਪੜ੍ਹਿਆ ਹੈ ਕਿ ਜਦੋਂ ਨੌਜਵਾਨ ਨੇ ਵਿਦਿਆ ਸਾਗਰ ਜੀ ਨੂੰ 1000 ਰੁਪਈਆ ਭੇਂਟ ਕਰਨਾ ਚਾਹਿਆ ਤਾਂ ਵਿਦਿਆ ਸਾਗਰ ਜੀ ਨੇ ਇਹ ਸ਼ਬਦ ਕਹੇ, ਇਹ ਦੁਕਾਨ ਰੁਪਈਆ ਤੇਰੀ ਆਪਣੀ ਮਿਹਨਤ ਦਾ ਮੁੱਲ ਹੈ। ਫਿਰ ਸਾਡਾ ਸਹੀ ਉੱਤਰ ਹੈ, ਇਹ ਸ਼ਬਦ ਵਿਦਿਆ ਸਾਗਰ ਜੀ ਨੇ ਨੌਜਵਾਨ ਨੂੰ ਕਹੇ। ਹਾਂਜੀ ਬੱਚਿਓ, ਉਮੀਦ ਹੈ ਇਹ ਪ੍ਰਸ਼ਨ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਹੁਣ ਵਾਰੀ ਹੈ ਘਰ ਦੇ ਕੰਮ ਦੀ। ਘਰ ਦੇ ਕੰਮ ਵਿੱਚ ਤੁਸੀਂ ਪ੍ਰਸ਼ਨ ਨੰਬਰ 5 ਨੂੰ ਸੁੰਦਰ ਲਿਖਾਈ ਵਿੱਚ ਆਪਣੀਆਂ ਕਾਪੀਆਂ ਉੱਪਰ ਕਰਨਾ ਹੈ।